ਉੱਤਰ ਪ੍ਰਦੇਸ਼ ਦੇ ਪ੍ਰਤਾਪਗੜ੍ਹ ਜ਼ਿਲ੍ਹੇ ਦੇ ਵਿੱਚ ਸ਼ਨੀਵਾਰ ਨੂੰ ਇੱਕ ਬਰਾਤ ਦੇ ਵਿੱਚ ਡਾਂਸ ਕਰਨ ਨੂੰ ਲੈ ਕੇ ਵਿਵਾਦ ਹੋ ਗਿਆ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਧਿਰ ਨੇ ਦੂਜੀ ਧਿਰ ਦੇ ਤਿੰਨ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਨਾਲ ਉਹਨਾਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਦੀ ਬਸਤੀ ਸ਼ੇਖ ਵਾਸੀ ਇੰਦਰਪ੍ਰੀਤ ਸਿੰਘ ਅਤੇ ਉਸਦੇ ਸ਼ਾਗਿਰਦ ਪਵਨਦੀਪ ਸਿੰਘ ਹਾਲ ਵਾਸੀ ਸੁਲਤਾਨਪੁਰ ਵਜੋਂ ਹੋਈ ਹੈ। ਉੱਥੇ ਹੀ ਇੰਦਰਪ੍ਰੀਤ ਦੇ ਸਾਲੇ ਵਿਸ਼ਾਲ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਔਰ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਚੌਂਕੜੀਆ ਪਿੰਡ ਦੇ ਵਿਦੇਸ਼ੀ ਗੌਤਮ ਦੀ ਬੇਟੀ ਦਾ ਵਿਆਹ ਲੀਲਾਪੁਰ ਦੇ ਗਿਰਧਰ ਸਹਾਇਪੁਰਵਾ ਦੇ ਮਨੋਜ ਗੌਤਮ ਨਾਲ ਹੋਣਾ ਤੈਅ ਹੋਇਆ ਸੀ। ਸ਼ਨੀਵਾਰ ਰਾਤ ਕਰੀਬ ਗਿਆਰਾਂ ਵਜੇ ਬਰਾਤ ਦੇ ਵਿੱਚ ਸ਼ਾਮਲ ਸੁਲਤਾਨਪੁਰ ਵਾਸੀ ਬਾਈ ਸਾਲਾ ਪਵਨਦੀਪ ਸਿੰਘ, ਜਲੰਧਰ ਦੇ ਬਸਤੀ ਸ਼ੇਖ ਵਾਸੀ ਇੰਦਰਪ੍ਰੀਤ ਸਿੰਘ ਬੱਤੀ ਸਾਲ ਉਮਰ, ਵਿਸ਼ਾਲ ਪੱਚੀ ਸਾਲ ਉਮਰ, ਡਾਂਸ ਦੇ ਦੌਰਾਨ ਕੁਝ ਹੋਰ ਬਰਾਤੀਆਂ ਦੇ ਨਾਲ ਉਹਨਾਂ ਦਾ ਵਿਵਾਦ ਹੋ ਗਿਆ ਅਤੇ ਵਿਵਾਦ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ। ਇਸ ਦੌਰਾਨ ਪਰਿਵਾਰ ਵਾਲਿਆਂ ਨੇ ਕਿਸੇ ਤਰ੍ਹਾਂ ਮਾਮਲਾ ਸ਼ਾਂਤ ਕਰਵਾਇਆ ਤੇ ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਦੇਖਦਿਆਂ ਹੀ ਦੇਖਦਿਆਂ ਟਕਰਾਅ ਇੰਨਾ ਜ਼ਿਆਦਾ ਵੱਧ ਗਿਆ ਕਿ ਪ੍ਰਸ਼ਾਸਨ ਨੇ ਬਰਾਤ ਵਾਪਸ ਮੋੜ ਦਿੱਤੀ। ਪਰ ਰਸਤੇ ਦੇ ਵਿੱਚ ਚੌਕੜੀਆਂ ਮੋੜ ਤੇ ਪਹਿਲਾਂ ਤੋਂ ਖੜੇ ਦੂਜੀ ਧਿਰ ਦੇ ਲੋਕਾਂ ਨੇ ਤਿੰਨਾਂ ਨੂੰ ਘੇਰ ਲਿਆ ਅਤੇ ਡਾਂਗਾਂ ਤੇ ਸੋਟਿਆਂ ਦੇ ਨਾਲ ਉਹਨਾਂ ਨੂੰ ਉਦੋਂ ਤੱਕ ਕੁੱਟਿਆ ਜਦੋਂ ਤੱਕ ਉਹ ਬੇਹੋਸ਼ ਨਾ ਹੋ ਗਏ ਤੇ ਪੁਲਿਸ ਨੇ ਮੌਕੇ ਤੇ ਪਹੁੰਚੇ ਪਹੁੰਚ ਕੇ ਪਵਨਦੀਪ ਸਿੰਘ, ਇੰਦਰਪ੍ਰੀਤ ਸਿੰਘ ਅਤੇ ਵਿਸ਼ਾਲ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਪਵਨਦੀਪ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਬਾਅਦ ਵਿੱਚ ਇੰਦਰਪ੍ਰੀਤ ਦੀ ਵੀ ਮੌਤ ਹੋ ਗਈ ਅਤੇ ਵਿਸ਼ਾਲ ਦਾ ਇਲਾਜ ਚੱਲ ਰਿਹਾ। ਇੰਦਰਪ੍ਰੀਤ ਦੀ ਪਤਨੀ ਦੀ ਸ਼ਿਕਾਇਤ ਤੇ ਕੇਸ ਦਰਜ ਕਰਕੇ ਪੁਲਿਸ ਨੇ ਪੰਦਰਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇੰਦਰਪ੍ਰੀਤ ਸਿੰਘ ਦੇ ਵੱਡੇ ਭਰਾ ਅਜੀਤ ਸਿੰਘ ਨੇ ਕਿਹਾ ਕਿ ਜਦੋਂ ਉਸ ਨੂੰ ਪਤਾ ਲੱਗਾ ਕਿ ਇੰਦਰਪ੍ਰੀਤ ਨੇ ਇੱਕ ਮਹੀਨੇ ਦੇ ਲਈ ਉੱਤਰ ਪ੍ਰਦੇਸ਼ ਜਾਣਾ ਹੈ ਤਾਂ ਉਸਨੇ ਵੀ ਉਸ ਨੂੰ ਕਾਫੀ ਵਾਰ ਰੋਕਿਆ, ਪਰ ਉਹਨਾਂ ਨੇ ਇੰਦਰਪ੍ਰੀਤ ਨੂੰ ਸਮਝਾਇਆ ਸੀ ਕਿ ਉੱਥੇ ਇਕੱਲਾ ਨਾ ਜਾਵੇ, ਜੇਕਰ ਕੋਈ ਦਿੱਕਤ ਆਈ ਤਾਂ ਕੀ ਕਰੇਗਾ। ਪਰ ਇੰਦਰਪ੍ਰੀਤ ਨਹੀਂ ਮੰਨਿਆ ਤੇ ਆਪਣੇ ਸ਼ਾਗਿਰਦ ਨੂੰ ਨਾਲ ਲੈ ਕੇ ਚਲਾ ਗਿਆ ਅਤੇ ਜੇਕਰ ਉਹ ਸਾਡੀ ਗੱਲ ਸੁਣ ਲੈਂਦਾ ਤਾਂ ਇਹੋ ਜਿਹਾ ਕੁਝ ਨਾ ਹੁੰਦਾ ਔਰ ਸਾਡੇ ਵਿਚਕਾਰ ਹੁੰਦਾ। ਅਜੀਤ ਸਿੰਘ ਨੇ ਦੱਸਿਆ ਕਿ ਉਸਨੇ ਇੰਦਰਪ੍ਰੀਤ ਦੀ ਪਤਨੀ ਮਮਤਾ ਦੇ ਨਾਲ ਫੋਨ ਤੇ ਗੱਲ ਕੀਤੀ ਔਰ ਮਮਤਾ ਨੇ ਦੱਸਿਆ ਕਿ ਡੀਜੇ ਤੇ ਡਾਂਸ ਕਰਦੇ ਸਮੇਂ ਵਿਆਹ ਦੇ ਵਿੱਚ ਆਏ ਕੁਝ ਨੌਜਵਾਨਾਂ ਨੇ ਪਵਨ ਦੀ ਚੇਨ ਖੋਹ ਲਈ ਅਤੇ ਜਿਸ ਤੋਂ ਜਿਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ ਔਰ ਜਦੋਂ ਮਾਮਲਾ ਥੋੜਾ ਜਿਹਾ ਵਧਿਆ ਤਾਂ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਵੱਖ ਕਰਕੇ ਸਥਿਤੀ ਨੂੰ ਸ਼ਾਂਤ ਕਰ ਦਿੱਤਾ। ਪਰ ਦੂਜੇ ਪਾਸੇ ਨੌਜਵਾਨਾਂ ਦੇ ਮਨ ਦੇ ਵਿੱਚ ਗੁੱਸਾ ਸੀ ਅਤੇ ਗੁੱਸੇ ਦੇ ਨਾਲ ਪਿੰਡ ਦੇ ਨੇੜੇ ਹਨੇਰੇ ਦੇ ਵਿੱਚ ਲੁਕੇ ਹੋਏ ਸੀ ਤੇ ਉਹਨਾਂ ਨੂੰ ਸੂਚਨਾ ਮਿਲੀ ਕਿ ਇਹ ਤਿੰਨੋਂ ਜਾ ਰਹੇ ਨੇ ਤਾਂ ਉਹਨਾਂ ਨੇ ਉਹਨਾਂ ਉੱਤੇ ਹਮਲਾ ਕਰ ਦਿੱਤਾ ਤੇ ਜ਼ਮੀਨ ਤੇ ਡਿੱਗਣ ਤੱਕ ਉਹਨਾਂ ਦੀ ਕੁੱਟਮਾਰ ਕਰਦੇ ਰਹੇ। ਵਿਆਹ ਸਮਾਰੋਹ ਦੀ ਝੜਪ ਦੇ ਦੌਰਾਨ ਜਾਨ ਗਵਾਉਣ ਵਾਲੇ ਇੰਦਰਪ੍ਰੀਤ ਸਿੰਘ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਉੱਤਰ ਪ੍ਰਦੇਸ਼ ਪ੍ਰਤਾਪਗੜ੍ਹ ਆਇਆ ਹੋਇਆ ਸੀ ਔਰ ਬਸਤੀ ਸ਼ੇਖ ਦੇ ਵਿੱਚ ਕਿਰਾਏ ਦੇ ਬਿਜਲੀ ਦੀ ਦੁਕਾਨ ਚਲਾਉਣ ਵਾਲੇ ਇੰਦਰਪ੍ਰੀਤ ਨੇ ਸੱਤ ਸਾਲ ਪਹਿਲਾਂ ਪ੍ਰਵਾਸੀ ਮਜ਼ਦੂਰ ਦੀ ਬੇਟੀ ਮਮਤਾ ਦੇ ਨਾਲ ਲਵ ਮੈਰਿਜ ਕੀਤੀ ਸੀ ਤੇ ਉਸ ਦੀ ਪੰਜ ਸਾਲ ਦੀ ਇੱਕ ਬੇਟੀ ਅਤੇ ਡੇਢ ਸਾਲ ਦਾ ਇੱਕ ਬੇਟਾ ਹੈ। ਉਸ ਦੇ ਸਹੁਰੇ ਪਰਿਵਾਰ ਦੇ ਵਿੱਚ ਤਿੰਨ ਵਿਆਹ ਸੀ ਅਤੇ ਜਿਨ੍ਹਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹ ਤੇਰਾਂ ਨਵੰਬਰ ਨੂੰ ਉੱਤਰ ਪ੍ਰਦੇਸ਼ ਗਿਆ ਹੋਇਆ ਸੀ ਔਰ ਉਸਨੇ ਇੱਕ ਮਹੀਨੇ ਦੇ ਬਾਅਦ ਵਾਪਸ ਆਉਣਾ ਸੀ। ਇੰਨੇ ਦਿਨ ਹੀ ਦੁਕਾਨ ਬੰਦ ਰਹਿਣੀ ਸੀ ਔਰ ਇਸ ਕਾਰਨ ਉਹ ਦੁਕਾਨ ਤੇ ਕੰਮ ਸਿੱਖਣ ਵਾਲੇ ਪਵਨਦੀਪ ਨੂੰ ਵੀ ਨਾਲ ਲੈ ਗਿਆ ਤੇ ਉਸ ਦੀ ਮ- ਪਤਨੀ ਮਮਤਾ ਦਾ ਭਰਾ ਵਿਸ਼ਾਲ ਉਸ ਨੂੰ ਉੱਥੇ ਮਿਲਿਆ ਤੇ ਜਿਸ ਦੇ ਨਾਲ ਉਹ ਆਪਣੇ ਰਿਸ਼ਤੇਦਾਰ ਦੀ ਕੁੜੀ ਦੇ ਵਿੱਚ ਸ਼ਾਮਲ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਗਿਆ ਸੀ। ਅਤੇ ਅਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਪਿਤਾ ਵੀ ਕਾਫੀ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ ਔਰ ਸੀਸੀਟੀਵੀ ਕੈਮਰੇ ਫਿੱਟ ਕਰਨ ਦਾ ਕੰਮ ਕਰਦਾ ਹੈ। ਸ਼ਨੀਵਾਰ ਨੂੰ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਉਹ ਕੰਮ ਵਿੱਚ ਰੁੱਝਿਆ ਰਿਹਾ, ਜਿਸ ਕਾਰਨ ਉਹ ਥੱਕ ਗਿਆ ਤੇ ਰਾਤ ਨੂੰ ਜਦੋਂ ਘਰ ਵਾਪਸ ਆਇਆ ਤਾਂ ਖਾਣਾ ਖਾਣ ਮਗਰੋਂ ਫੋਨ ਸੈਟੇਲਾਈਟ ਸੈਟੇਲਾਈਟ ਲਗਾ ਕੇ ਸੌਂ ਗਿਆ ਅਤੇ ਰਾਤ ਨੂੰ ਜਦੋਂ ਅਜੀਤ ਸਿੰਘ ਅਤੇ ਇੰਦਰਪ੍ਰੀਤ, ਮਮਤਾ ਅਤੇ ਪਵਨ ਦੇ ਕੋਈ ਫੋਨ ਆਏ ਤਾਂ ਉਸ ਪਰ ਨੀਂਦ ਵਿੱਚ ਹੋਣ ਕਰਕੇ ਉਸ ਨੂੰ ਕਿਸੇ ਵੀ ਗੱਲ ਤੇ ਦਾ ਪਤਾ ਨਾ ਲੱਗ ਸਕਿਆ ਤੇ ਥੋੜੀ ਦੇਰ ਬਾਅਦ ਉਸ ਦੀ ਮਾਂ ਨੇ ਫੋਨ ਕਰਕੇ ਦੱਸਿਆ ਕਿ ਮਮਤਾ ਦਾ ਫੋਨ ਆਇਆ ਔਰ ਸਾਰੀ ਘਟਨਾ ਦਾ ਪਤਾ ਲੱਗਿਆ।